ਹਾਂਜੀ ਐਮਐਲਏ ਸਾਹਿਬ।
ਜੋ ਕੁਦਰਤ ਦਾ ਕਹਿਰ ਚੱਲ ਰਿਹਾ ਹੈ, ਕਿੰਨੇ ਦਿਨਾਂ ਤੋਂ ਹੜ੍ਹ ਦਾ ਮਾਹੌਲ ਬਣਿਆ ਪਿਆ, ਲਗਾਤਾਰ ਪੰਜ ਛੇ ਦਿਨਾਂ ਤੋਂ ਬਾਰਿਸ਼ ਜਿਹੜੀ ਆ, ਮੀਂਹ ਲਗਾਤਾਰ ਪੈ ਰਿਹਾ। ਮੀਂਹ ਪੈਣ ਦੇ ਨਾਲ ਪਿੰਡ ਸਠਿਆਲਾ ਤੋਂ ਰਾਜਵਿੰਦਰ ਸਿੰਘ ਅ, ਇੱਕ ਵਿਅਕਤੀ ਹੈ ਜਿਹਦਾ ਘਰ ਦੀ ਛੱਤ ਡਿੱਗੀ ਆ। ਛੱਤ ਡਿੱਗਣ ਦੇ ਨਾਲ ਇੱਕ ਬੱਚੀ ਉਹਨਾਂ ਦੀ ਬਾਰਾਂ ਸਾਲ ਦੀ, ਜਿਹਦੀ ਡੈਥ ਹੋ ਗਈ ਆ। ਹੁਣੇ ਹੀ ਡਾਕਟਰ ਸਾਹਿਬ ਕੋ ਆਏ, ਇਹਨਾਂ ਨੇ ਉਹਨੂੰ ਡੈੱਡ ਡਿਕਲੇਅਰ ਕੀਤਾ ਤੇ ਪੂਰਾ ਪਰਿਵਾਰ ਦੇ ਪੰਜ ਛੇ ਮੈਂਬਰ ਸੀਗੇ ਇੱਕ ਕਮਰੇ ਦੇ ਥੱਲੇ, ਇੱਕ ਛੱਤ ਦੇ ਥੱਲੇ, ਜਿਹਦੀ ਛੱਤ ਡਿੱਗੀ ਆ ਤੇ ਉਹ ਛੱਤ ਦੇ ਥੱਲੇ ਸਾਰਾ ਹੀ ਪਰਿਵਾਰ ਅ, ਛੱਤ ਦੇ ਥੱਲੇ ਆ ਗਿਆ, ਜਿਹਦੇ ਨਾਲ ਉਹਨਾਂ ਦੀ ਬੱਚਿਆਂ ਦੇ ਕਾਫੀ ਛੱਟ- ਸੱਟਾਂ ਲੱਗੀਆਂ ਨੇ, ਰਾਜਵਿੰਦਰ ਸਿੰਘ ਦੇ ਕਾਫੀ ਸੱਟਾਂ ਲੱਗੀਆਂ ਨੇ, ਇੱਕ ਦੋ ਦੇ ਲੱਤਾਂ ਬਾਹਾਂ ਟੁੱਟੀਆਂ ਨੇ। ਸੋ ਮੈਂ ਇਹਨਾਂ ਨੂੰ ਭਰੋਸਾ ਦਵਾਉਣਾ ਕਿ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਦੇ ਵਿੱਚ ਪਰਿਵਾਰ ਦੇ ਨਾਲ ਆ ਤੇ ਪਰਿਵਾਰ ਨੂੰ ਜੋ ਵੀ ਅ, ਮਾਲੀ ਸਹਾਇਤਾ ਬਣਦੀ ਆ, ਅਸੀਂ ਉਹ ਦਵਾਵਾਂਗੇ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਰਿਆਂ ਨੂੰ ਇਸ ਹੜ੍ਹ ਦੇ ਮਾਹੌਲ ਤੋਂ ਬਚਾ ਕੇ ਰੱਖੇ, ਸੁੱਖ ਸ਼ਾਂਤੀ ਰੱਖੇ। ਧੰਨਵਾਦ।
ਸਰ, ਕੋਈ ਮੈਸੇਜ ਦੇਣਾ ਚਾਹੁੰਦੇ ਜੀ?
ਮੈਸੇਜ ਮੇਰਾ ਸਾਰਿਆਂ ਨੂੰ ਇਹ ਹੈ ਕਿ ਜਿੱਥੇ ਵੀ ਲੱਗਦਾ ਹੈ ਕਿ ਪਾਣੀ ਦਾ ਸਤਰ ਵੱਧ ਰਿਹਾ ਹੈ ਜਾਂ ਜਿੱਥੇ ਆਪਦੇ ਘਰਾਂ ਦੇ ਵਿੱਚ ਅ, ਛੱਤਾਂ ਕੱਚੀਆਂ ਨੇ, ਇਸ ਗੱਲ ਦਾ ਸੁਚੇਤ ਰਹੋ, ਧਿਆਨ ਰੱਖੋ ਕਿ ਬਾਰਿਸ਼ ਜਿਹੜੀ ਲਗਾਤਾਰ ਪੈ ਰਹੀ ਹੈ ਕਿ ਜਿੱਥੇ ਖਤਰਾ ਲੱਗਦਾ ਹੈ ਤੇ ਉਹ ਖਾਲੀ ਕਰ ਦੇਣਾ, ਆਪਣੇ ਘਰਾਂ ਨੂੰ ਖਾਲੀ ਕਰਕੇ ਨਾਲ ਦੇ ਕਿਸੇ ਆਂਢ ਗੁਆਂਢ, ਕਿਸੇ ਭੈਣ ਭਰਾ ਦੇ ਘਰ ਦਾ ਇੰਤਜ਼ਾਮ ਕਰ।
ਧੰਨਵਾਦ।
ਪੰਜਾਬ ਨਿਊਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਪਲ ਇੱਕ ਖਬਰ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਚੈਨਲ ਵਿੱਚ ਖਬਰਾਂ ਅਤੇ ਇਸ਼ਤਿਹਾਰ ਲਗਾਉਣ ਲਈ ਸੰਪਰਕ ਕਰੋ।